ਖੁਸ਼ੀ ਦਾ ਹੀ ਹੈ ਬੜੀ ਕਿਉਂ ਬਾਹਰ ਆਇਆ ਏ ਪੁੱਤਰ ਦਾ ਪਿਤਾ ਬਣਿਆ ਏ ਬਗਵਾਲੀ ਸਾਹਿਬ ਦੇ ਘਰ ਵਿੱਚ ਤੇ ਗੁਰੂ ਸੰਗਤ ਜੀ ਜਦੋਂ ਮਾਤਾ ਦੌਰਤਾ ਆਇਆ ਕਰਦੀ ਸੀ ਨਾ ਮਾਤਾ ਦੌਰਤਾ ਨੂੰ ਮੁੱਠੀ ਚਾਪੀ ਕਰਨ ਤੇ ਫਿਰ ਆਖਣਾ ਪਟਵਾਰੀ ਸਾਹਿਬ ਜਿੱਕੀ ਰੱਬ ਤੇ ਮੇਰੇ ਪੁੱਤਰ ਜਿਵੇਂ ਮੈਂ ਵਾਵਾ ਰੂ ਲੈ ਕੇ ਜਾਣੀ ਏ ਨਾਲੇ ਮੈਂ ਦਾਣੇ ਲੈ ਕੇ ਜਾਣਾ ਮੈਂ ਖੱਦਰ ਉਹਦੇ ਬਿੱਬੀਓ ਪਰ ਹੋਇਆ ਕਰਦਾ ਸੀ ਖੱਦਰ ਵੀ ਲੈ ਕੇ ਜਾਣਾ ਹੈ ਕਪੜਾ ਲੈ ਕੇ ਜਾਣਾ ਹੈ ਹੁਣ ਮਾਤਾ ਦولتਾ ਰੋਏ ਕਿ ਵਾਦਾ ਕਰਦੇ ਹੀ ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਗਟਾਸ਼ ਹੋਇਆ ਤੇ ਬਾਪੂ ਨੇ ਢਾਣੇ ਪਾ ਕੇ ਪ੍ਰਾਗ ਵਿੱਚ ਗੋਲ ਰੱਖ ਕੇ ਦਿੱਤੇ ਤਾਂ ਉਹ ਤਾਂ ਲੈ ਵਧਾਈ ਲੈ ਸੇਵਾ ਨਹੀਂ ਪਟਵਾਰੀ ਸਾਹਿਬ ਰਹਣ ਦੇ ਕਿਉਂ ਥੋੜੇ ਨੇ ਨਹੀਂ ਪਟਵਾਰੀ ਸਾਹਿਬ ਅਗਿਆ ਮੇਰਾ ਨਾਂ ਦولتਾ ਸੀ ਜਿਹੜਾ ਤੇਰੇ ਘਰ ਵਿੱਚ ਮਾਲ ਆਇਆ ਉਹਨੇ ਮੇਰੀਆਂ ਸਭ ਭੁੱਖਾ ਦੂਰ ਕਰ ਦਿੱਤੀਆਂ ਨੇ ਬੋਲੋ ਸਤਨਾਮ ਸ੍ਰੀ ਮੇਰੀ ਦولتਾਨਾ ਝੋਲੀ ਭਰ ਦਿੱਤੀ ਏ ਬਟਵਾਰੀ ਸਾਹਿਬ ਇਹਨੂੰ ਕਿਸੇ ਜੀ ਦੀ ਤ੍ਰਿਸ਼ਨਾ ਨਹੀਂ ਰਹੇਗੀ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਮਹਾਨ ਕਿ ਪੈ ਹੋ ਗਈ ਏ ਬਟਵਾਰੀ ਸਾਹਿਬ ਕੋਈ ਸੀ ਨਹੀਂ ਲੈਣਾ ਪਰ ਬਾਪੂ ਆਂਦਾ ਖਰੇ ਦੌਲਤਾਂ ਕੋ ਸਿਰ ਹੋ ਗਈ ਹੈ ਖਰੇ ਦੌਲਤਾਂ ਨੂੰ ਪਤਾ ਨਹੀਂ ਲੱਗਿਆ ਕਿ ਸਹਿ ਲੈਣੀ ਵੀ ਨਾ ਧਾਣੇ ਲੈਣੀ ਇਹਨਾਂ ਗੁੜ ਵਧਾਈ ਲੈਣਾ ਚਾਹੀਦੀ ਏ ਕਿਉਂ ਖਾਲੀ ਜਾਵੇ ਬਟਵਾਰੀ ਸਾਹਿਬ ਅੱਗੋ ਨਹੀਂ ਹੋ ਕੇ ਜਾਂਦਾ ਪਰ ਮਾਤਾ ਦੌਲਤਾਂ ਦੇ ਮਣ ਵਿੱਚ ਇਹਨਾਂ ਚਾ ਇਹਨਾਂ ਪਿਸ਼ਵਾ ਵੇਖਿਆ इना खुश हो बोलो सतनाम श्री गए अगले दिन समा पिया बापू जी फिर हरजार पंडित को गया पंडित जी परमात्मा ने बड़ी कृपा की थी अपने घर पुत्र दी गाल प्राप्त हुई आओ ना रखना है वो तो मेरी भेनों आ सारी गुरु नानक पातशाह ने कृपा की थी अपन गुरु ग्रंथ साहब हर दात प्राप्त होंगी हर दात आप गुरु ग्रंथ साहब प्राप्त होंगी ਜਦੋਂ ਪੰਡਤ ਜੀ ਨੂੰ ਸੱਦਿਆ ਤੇ ਪੰਡਤ ਜੀ ਆਏ ਤੇ ਉਹਨਾਂ ਨੇ ਫਰਮਾਤਾ ਦولت ਨੂੰ ਸੱਦਿਆ ਦولت ਜਦੋਂ ਤੁਸੀਂ ਬਾਲ ਦੀ ਸੇਵਾ ਲਵਾਈ ਬਾਲ ਨੇ ਪ੍ਰਕਾਸ਼ ਲਿਆ ਉਦੋਂ ਬਾਲ ਦੇ ਲੱਛਣ ਕੀ ਸਨ ਮਾਤਾ ਦولت ਤਾਂ ਐਨੀ ਖੁਸ਼ੀ ਵਿੱਚ ਉਹਦਾ ਤਾਂ ਜੀਵਨ ਹੀ ਬਦਲ ਗਿਆ ਬੋਲੋ ਸਤਨਾਮ ਉਸੇ ਰਾਇ ਦੇ ਮਾਤਾ ਦولت ਐਨੀ ਖੁਸ਼ੀ ਹੋ ਗਈ ਕਿ ਪੰਡਤ ਜੀ ਦੱਸਾ ਦੇ ਦੱਸਾ ਕੀ ਸਾਰੀ ਜ਼ਿੰਦਗੀ ਬੱਚਿਆਂ ਦੀ ਸੇਵਾ ਕੀਤੀ। ਪਹਾ ਮ बच्चा ਹੋਵੇ ਪਹਾ ਬੱਚਾ ਆਵੇ ਹਰ ਬੱਚਾ ਰੋ ਕੇ ਆਉਂਦਾ। ਪਰ ਜੇਕਰ ਬੱਚਾ ਰੋਵੇ ਨਾ ਤੇ ਉਹਨੂੰ ਰਵਾਉਣਾ ਪੈਂਦਾ ਏ ਵੀ ਇਹ ਬੱਚਾ ਕੋਈ ਠੀਕ ਨਹੀਂਗਾ। ਪੂਰਾ ਕੰਦਰਸਤ ਨਹੀਂ ਮਾਂ ਦੇ ਗਰਭ ਵਿੱਚ ਨੂੰ ਕੋਈ ਰੋਗ ਲੱਗ ਚੁੱਕਾ। ਪਰ ਇਹ ਬੱਚਾ ਤਾਂ ਸੋਹਣੀਆਂ ਸੋਹਣੀਆਂ ਗੁਲਾਬੀ ਗੁਲਾਬੀ ਬੁਲੀਆਂ ਦੇਖ ਕੇ ਸੋਹਣੇ ਸੋਹਣੇ ਨੈਣਾ ਨਾਲ ਮੇਰੇ ਵੱਲ ਤੱਕੇ ਦਾ ਹੱਸਿਆ ਗੁਰੂ ਸਾਤਨਾ ਉਸੇ ਮੇਰਾ ਇਹ ਤਾਂ ਪੰਡਿਤ ਜੀ ਮੇਰੇ ਵੱਲ ਦੇ ਕੇ ਹੱਸਦਾ ਸੀ ਆਹ ਇੱਥੇ ਫੇਰ ਗੁਰਨਾਨਕ ਸਾਹਿਬ ਜੀ ਮਿਲਾਈ ਤੋਂ ਗਏ ਕੋਈ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁੱਖਾ ਮਾਰਦੇ ਵੱਲੇ ਹੱਸੇ ਦਾ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ